ਸ਼ਹੀਦੀ ਪੁਰਬੀ ਦਾ ਮਨਾ ਰਹੇ ਹਾਂ ਉਹਦੇ ਜਿਹੜੇ ਸਮਾਗਮ ਨੇ ਉਹ 25 ਅਕਤੂਬਰ ਤੋਂ ਗੁਰਦੁਆਰਾ ਸਿ ਦੀ ਸ਼ੀਸ਼ਗੰਜ ਸਾਹਿਬ ਦੇ ਕਾਬਨ ਸਾਹਿਬ ਤੋਂ ਸ਼ੁਰੂ ਹੋ ਚੁੱਕੇ ਨੇ ਪੂਰਾ ਮਹੀਨਾ ਅਲੋਕਿਕ ਕੀਰਤਨ ਸਮਾਗਮ ਦੀਵਾਨ ਸਜਣਗੇ ਜਿੱਥੇ ਜਿੱਥੇ ਗੁਰੂ ਸਾਹਿਬ ਵਿਚਾਰਨ ਛੋਪਾ ਪਾਉਂਦੀ ਹੈ ਉਹਨਾਂ ਪਿੰਡਾਂ ਦੇ ਵਿੱਚ ਵੀ ਤੇ ਪੂਰਾ ਮਹੀਨਾ ਚੱਲਣਗੇ ਸੋ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ 18 ਨਵੰਬਰ ਤੋਂ 25 ਨਵੰਬਰ ਤੱਕ ਉਹਨਾਂ ਨੂੰ ਅਸੀਂ ਕਿਹਾ ਕਿ ਕੋਈ ਵੀ ਤੁਹਾਨੂੰ ਦਿਨ ਇਹਦੇ ਵਿੱਚੋਂ ਤੁਸੀਂ ਆਪਣੇ ਸ케ਜੂਲ ਮੁਤਾਬਕ ਦੇਖ ਲਿਓ ਤੇ ਤਾਂ ਕੋਈ ਵੀ ਦਿਨ ਜਿਹੜਾ ਉਹ ਫਾਈਨਲ ਕਰਨਗੇ ਅਸੀਂ ਉਹਨਾਂ ਦਾ ਤੇ ਪੰਜਾਬ ਦੇ ਵਿੱਚ ਸਵਾਗਤ ਕਰਾਂਗੇ ਤੇ ਉਹਨਾਂ ਨੂੰ ਦਸੇਤਾਂ ਅਨੁਸਾਰਾ ਪਤਾ ਹੈ ਕਿ ਉਹ ਬਹੁਤ ਖੁਦ ਵੀ ਬਹੁਤ ਜਿਹੜਾ ਧਾਰਮਿਕ ਖਿਆਲਾਂ ਦੇ ਨੇ ਇਸ ਤੋਂ ਪਹਿਲਾਂ ਵੀ ਜਿਸ ਵੇਲੇ ਪੰਜਾਬ ਦੇ ਵਿੱਚ ਉਹ ਆਏ ਸੀਗੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਲਗਭਗ 2 ਘੰਟੇ ਬਿਤਾਏ ਸੀ ਜਿਹਦੇ ਵਿੱਚ ਲੰਗਰ ਵੀ ਸ਼ਕਿਆ ਸੀ ਕੀਰਤਨ ਵੀ ਸਰਵਣ ਕੀਤਾ ਸੀ ਸੋ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਕਿਹਾ ਕਿ ਜੋ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਹੈ ਐਸੀ ਆ ਮਿਸਾਲਾਂ ਬਹੁਤ ਰੇਅਰ ਨੇ ਬਹੁਤ ਘਟ ਮਿਲਦੀ ਹੈ ਨਾ ਕਿ ਮਾਨਵਤਾ ਲਈ ਇੱਕ ਆਪਣਾ ਸੀਸ ਦੇ ਦੇਣਾ ਸੋ ਪੂਰੇ ਦੇਸ਼ ਦੇ ਸਾਰੇ ਰਾਜਾਂ ਦੇ ਮੁੱਖ ਮੰਤਰੀ ਸਰਬਾਨ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਦਾ ਨਾਨਕਲੇਵਾ ਜਿਹੜੀ ਸੰਗਤ ਹੈ ਸਾਰਿਆਂ ਨੂੰ ਖੁੱਲਾ ਸੱਦਾ ਅਸੀਂ ਸਾਰੇ ਐਮਬੈਸਡਰਸ ਜਿਹੜੇ ਐਮਬੈਸੀਆਂ ਦੇ ਨੇ ਉਹਨਾਂ ਨੂੰ ਉੱਥੇ ਬੁਲਾ ਰਹੇ ਆ ਆਨੰਦਪੁਰ ਸਾਹਿਬ 23 24 25 ਤੇ ਨੂੰ ਜਿਹੜਾ ਮੇਨ ਫੰਕਸ਼ਨ ਹੋਣਗੇ 24 ਨਵੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਦੀ ਇੱਕ ਰੋਜਾ ਜਿਹੜਾ ਸੈਸ਼ਨ ਹੈ ਉਹ ਵੀ ਆਨੰਦਪੁਰ ਸਾਹਿਬ ਹੀ ਹੋਊਗਾ ਸੋ ਸਾਨੂੰ ਸਾਡਾ ਵਿਰਸਾ ਸਾਡੇ ਪੁਰਖਿਆਂ ਦੀਆਂ ਸ਼ਹਾਦਤਾਂ ਜਿਹੜੀਆਂ ਨੇ ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ ਔਰ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਚਾਹੀਦਾ ਤਾਂ ਕਿ ਪਤਾ ਲੱਗ ਸਕੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕਿ ਜਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਇਹ ਰਤਵੇ ਮਿਲੇ ਨੇ ਚਾਹੇ ਉਹ ਹਿੰਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਅ ਸ਼੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਛੇਵੇਂ ਪਾਤਸ਼ਾਹ ਉਹਨਾਂ ਨੂੰ ਗਵਾਲੀਅਰ ਦੇ ਕਿਲੇਾਂ 'ਚ ਕੈਦ ਕਰਨਾ ਫਿਰ ਬੁੰਨਜਾ ਰਾਜਾਂ ਸਮੇਂ ਤੋਂ ਉਹਨਾਂ ਨੂੰ ਬਲੋਰ ਜਿਹੜਾ ਬਾਹਰ ਆਉਣਾ ਸੋ ਗੁਰੂ ਤੇਗ ਬਹਾਦਰ ਜੀ ਦੇ ਮੈਂ ਰਾਸ਼ਟਰਪਤੀ ਜੀ ਨੂੰ ਇਹ ਦੱਸਿਆ ਕਿ ਸਭ ਤੋਂ ਵੱਧ ਸ਼ਹਾਦਤ ਜਿਹੜੀ ਹੈ ਗੁਰੂ ਤੇਗ ਬਹਾਦਰ ਜੀ ਦੇ ਖਾਨਦਾਨ ਚ ਪੋਤਿਆਂ ਤੱਕ ਦੀਆਂ ਸ਼ਹਾਦਤਾਂ ਜਿਹੜੀਆਂ ਚਾਰੋਂ ਸਹਬਜ਼ਾਦੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਤਾ ਗੁਜਰੀ ਜੀ ਉਹਨਾਂ ਦੇ ਜਿੰਨੇ ਵੀ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਇਹ ਇਸ ਤਰ੍ਹਾਂ ਦੀ ਮਤਲਬ ਸ਼ਹਾਦਤ ਵਾਲੀ ਪਰਿਵਾਰ ਕੋਈ ਹਿਸਟਰੀ ਚ ਕਿਤੇ ਮਿਸਾਲ ਮਿਲਦੀ ਨਹੀਂ ਸੋ ਮੈਨੂੰ ਉਮੀਦ ਹੈ ਕਿ ਰਾਸ਼ਟਰਪਤੀ ਜੀ ਉੱਥੇ ਆ ਕੇ ਇਹਨਾਂ ਸਮਾਗਮਨ ਵਿੱਚ ਹਿੱਸਾ ਲੈਣਗੇ